ਉਹ ਅਮਿਤ ਕਾਲੀਆ ਜੀ ਕੋਈ ਆਫੀਸਰ ਹੈਗੇ ਆ, ਉਹਨਾਂ ਨੂੰ ਫੋਨ ਕੀਤਾ, ਕਹਿੰਦੇ ਜੀ ਅਸੀਂ ਤੁਹਾਨੂੰ ਮੰਗਲਵਾਰ ਮਿਲਾਂਗੇ। ਉਹਨਾਂ ਦੀ ਵਾਈਫ ਬਿਮਾਰ ਸੀਗੀ ਜੀ। ਅਸੀਂ ਕਿਹਾ ਠੀਕ ਆ ਜੀ, ਤੁਹਾਨੂੰ ਮੰਗਲਵਾਰ ਮਿਲ ਲੈਂਦੇ ਆ। ਆ ਸਰਦਾਰ ਜੀ ਖੜੇ ਆ, ਨਾਲ ਸਾਹਿਬ ਜੀ ਖੜੇ ਆ, ਇਹਨਾਂ ਨਾਲ ਵੀ ਗੱਲ ਕੀਤੀ ਸੀ ਕੱਲ ਮਿਲ ਕੇ। ਇਹਨਾਂ ਨੂੰ ਪੁੱਛੋ, ਇਹ ਵੀ ਕਹਿੰਦੇ ਸੀਗੇ ਜੀ ਮੰਗਲਵਾਰ ਆਣਗੇ, ਉਹ ਮੰਗਲਵਾਰ ਮਿਲ ਕੇ ਗੱਲ ਕਰ ਲਵਾਂਗੇ ਜੀ।
ਯਾਰ ਉਹਦਾ ਬੰਦੇ ਦਾ ਦੇਖੋ, ਉਦਾਂ ਵੀ ਲੱਤ ਖਰਾਬ ਹੈ ਯਾਰ।
ਜਾਂ ਤਾਂ ਦੱਸੋ ਅਸੀਂ ਇੱਥੇ ਕੋਈ ਦੋ ਨੰਬਰ ਦਾ ਕੰਮ ਕਰਦੇ ਆ, ਕੁਝ ਗਲਤ ਵੇਚਦੇ ਆ, ਦੱਸੋ ਤਾਂ ਸਹੀ।
ਪਰ ਫੇਰ ਵੀ ਬੰਦੇ ਦਾ ਡਿਊਟੀ ਇਨਸਾਨੀ ਆ।
ਕੁਝ ਦੱਸੋ, ਗਲਤ ਵੇਚਦੇ ਹੋਈਏ ਅਸੀਂ ਇੱਥੇ।
ਜਿਹੜੇ ਉੱਪਰ ਹੁਕਮ ਲਾਉਂਦੇ, ਉਹਨਾਂ ਨੇ ਟਾਈਮ ਦਿੱਤਾ ਉਹਨਾਂ ਨੂੰ, ਇਹ ਵੀ ਦੇਖੋ ਨਾ।
ਮੰਗਲਵਾਰ ਨੂੰ ਸੱਦਿਆ ਸੀ ਉਹਨਾਂ ਨੇ।
ਕੀ ਮਾਮਲਾ ਭਾਜੀ?
ਇਹ ਸਾਰੇ ਨਗਰ ਨਿਗਮ ਦੇ ਵਿੱਚ ਦੇਖੋ, ਕੱਲਾ ਗੁੰਡਾਗਰਦੀ ਮੇਰੇ ਤੇ ਹੈ। ਮੈਂ ਹੈਂਡੀਕੈਪ ਬੰਦਾ, ਸਾਰੇ ਪਾਸੇ ਚ ਇੰਨੀਆਂ ਸਾਰੀਆਂ ਰੇੜੀਆਂ ਲੱਗੀਆਂ ਪਈਆਂ, ਹੋਰ ਕਿਸੇ ਪਾਸੇ ਕੋਈ ਕਾਰਵਾਈ ਨਹੀਂ, ਸਿਰਫ ਮੇਰੇ ਤੇ ਕਾਰਵਾਈ ਕੀਤੀ ਜਾਂਦੀ ਹੈ।
ਹੂੰ ਹੂੰ
ਨਗਰ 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 ਨਿਗਮ ਸਿਰਫ ਦੋ ਹਜ਼ਾਰ ਪੰਜ ਦਾ ਲੱਗਿਆ ਜੀ,
ਪਹਿਲੇ ਪਿਆ ਕਿ ਹੁਣ ਨੰਬਰ?
ਇਹ ਤਾਂ ਬਹੁਤ ਪੁਰਾਣਾ ਯਾਰ,
ਦੋ ਹਜ਼ਾਰ ਪੰਜ ਦਾ ਲੱਗੇਗਾ। ਸਾਰੇ ਪਾਸੇ ਦੇਖ ਲਓ ਕਿੰਨੀਆਂ ਲੱਗੇ ਆ, ਹੋਰ ਇੰਨੇ ਏਡੇ ਵੱਡੇ
ਕੀ ਕੰਮ
ਇਹ ਤਾਂ ਪੁਰਾਣਾ ਯਾਰ ਬੰਦਾ ਬਹੁਤ, ਇਹ ਤਾਂ ਆਪਾਂ ਵੀ ਗਵਾਹੀ ਦਿੰਦੇ ਯਾਰ।
ਕਬਜ਼ੇ, ਸਾਰੇ ਪਾਸੇ ਕਬਜ਼ੇ ਹੈਗੇ, ਜੋ ਕਿਸੇ ਨੂੰ ਨਹੀਂ ਦਿਖਦਾ, ਸਿਰਫ ਮੇਰਾ ਦਿਖਦਾ ਪਿਆ ਹੈਗਾ।
ਬ੍ਰਦਰ, ਕੰਮ ਕੀ ਕਰਦੇ ਚ?
ਮੈਂ ਗੁਬਾਰਿਆਂ ਦਾ ਕੰਮ ਕਰਦਾ ਜੀ, ਖਿਡੌਣਿਆਂ ਦਾ ਕੰਮ ਕਰਦਾ ਜੀ।
ਗੁਬਾਰੇ ਵੇਚਦੇ ਆ ਭਾਜੀ ਬਸ।
ਅੱਛਾ, ਦੋ ਹਜ਼ਾਰ ਪੰਜ ਤੋਂ ਬੈਠਾ ਹੋ ਤੇ ਉਸ ਤੋਂ ਬਾਅਦ ਕਿਸੇ ਨੇ ਕੋਈ ਆਣ ਕੇ ਤੁਹਾਨੂੰ ਗੱਲਬਾਤ
ਹਾਂਜੀ, ਦੋ ਹਜ਼ਾਰ ਪੰਜ ਦੇ ਬੈਠੇ ਹਾਂ ਜੀ ਅਸੀਂ। ਕੋਈ ਕਿਸੇ ਨੇ ਪਰੇਸ਼ਾਨ ਨਹੀਂ ਕੀਤਾ, ਕੋਈ ਕਿਸੇ ਨੇ। ਹੁਣ ਪਤਾ ਨਹੀਂ ਕੀ ਚੱਕਰ ਜਿਹੜਾ ਮੇਰੇ ਤੋਂ ਗੁੰਡਾਗਰਦੀ ਇਕੱਲੇ ਤੇ ਕੀਤੀ ਜਾਂਦੀ ਆ।
ਕੀ ਉਹਦੀ ਕੋਈ ਫੀਸ,
ਹੋਰ ਪਾਸੇ ਕਬਜ਼ੇ ਇੰਨੇ ਕਿ ਸਾਰੇ ਚੱਕੇ ਜਾਣ, ਮੈਂ ਆਪੇ ਚੱਕ ਲੂੰਗਾ ਜੀ।
ਇਹਦੀ ਕੋਈ ਫੀਸ ਵਗੈਰਾ ਭਰਦੇ ਸੀ ਤੁਸੀਂ?
ਸਾਰੀ ਕਮੇਟੀ ਦੀ ਫੀਸ ਭਰਦੇ ਜੀ, ਪੰਜ ਸਾਲ ਤੋਂ ਭਰਦੇ ਜੀ।
ਕਿੰਨੇ ਚਿਰਾਂ ਤੋਂ? ਹੁਣ ਕੀ ਅੱਜ ਕੀ ਫੇਰ ਕਹਿ ਰਹੇ ਤੁਹਾਨੂੰ?
ਪਤਾ ਨਹੀਂ ਕੀ ਕੀ ਚੱਕਰ, ਕਹਿੰਦੇ ਖੋਖਾ ਚੱਕੋ, ਅਚਾਨਕ ਆ ਗਏ।
ਹੂੰ।
ਹੋਰ ਪਾਸੇ ਸਾਰੇ ਕਬਜ਼ੇ ਚੁਕਾ ਦਿਓ, ਅਸੀਂ ਵੀ ਚੱਕ ਲੈਣੇ।
ਪਰ ਇਹ ਤਾਂ ਬਹੁਤ ਪੁਰਾਣਾ ਬੰਦਾ ਯਾਰ, ਇਹਦਾ ਤਾਂ ਸਾਨੂੰ ਵੀ ਪਤਾ ਬਹੁਤ ਪੁਰਾਣਾ, ਇਹਦਾ ਡੈਡੀ ਵੀ ਇੱਥੇ ਬਹਿੰਦਾ ਹੁੰਦਾ ਸੀ, ਸਾਨੂੰ ਜਾਣਦਾ ਚੰਗੀ।
ਹਾਂਜੀ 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 ਸਾਰੇ ਪੁਰਾਣੇ।
ਸਰ, ਇਹ ਇੱਕ ਇੱਥੇ ਰੇਹੜੀ ਲੱਗਦੀ ਸੀ ਗੁਬਾਰਿਆਂ ਦੀ, ਉਹਨਾਂ ਨੇ ਪੱਕਾ ਖੋਖਾ ਲਾ ਲਿਆ ਸੀਗਾ ਇੱਥੇ। ਇਹ ਕੰਪਲੇਂਟ ਆਨਲਾਈਨ ਸੀਐਮ ਪੋਰਟਲ ਤੇ ਕਿਸੇ ਨੇ ਕੀਤੀ ਹੋਈ ਸੀਗੀ, ਬਾਰ-ਬਾਰ ਕੰਪਲੇਂਟ ਹੋ ਰਹੀ ਸੀ ਉਹਦੀ ਖੋਖੇ ਦੀ। ਇੱਕ ਇੱਥੇ ਨਵੀਂ ਰੇਹੜੀ ਲੱਗ ਗਈ ਸੀ, ਉਹਦੀ ਕੰਪਲੇਂਟ ਹੋ ਰਹੀ ਸੀ। ਉਹ ਹਟਾਉਣ ਵਾਸਤੇ ਅਸੀਂ ਆਏ ਸੀਗੇ।
ਅੱਛਾ, ਚੱਕ ਲਿਆ ਉਹਨਾਂ ਨੇ ਜੀ ਹੁਣ?
ਹਾਂਜੀ, ਉਹ ਹਟਵਾ ਦਿੱਤਾ ਜੀ।
ਤੇ ਜਿਹੜੇ ਬਾਕੀ ਵਿੱਚ ਹੋਰ ਗੱਭੇ ਵੀ ਹੈਗੀਆਂ ਥੋੜੀਆਂ ਜਿਹੜੀਆਂ,
ਮੈਂ ਇੱਕ ਆਹ ਸਾਹਮਣੇ ਸ਼ੈੱਡ ਆ ਜੀ ਲੱਗਾ ਹੋਇਆ, ਉਹਨਾਂ ਨੂੰ ਕਹਿ ਦਿੱਤਾ ਵੀ ਇਹਨੂੰ ਹਟਾ ਲਓ। ਉਹਨਾਂ ਨੂੰ ਟਾਈਮ ਦੇ ਦਿੱਤਾ ਹਫਤੇ ਦਾ ਕਿ ਇਹਨੂੰ ਹਟਾ ਕੇ ਸਾਈਡ ਤੇ ਕਿਤੇ ਲਗਾ ਲਓ, ਸੈਂਟਰ 'ਚ ਨਾ ਲਗਾਓ, ਕਿਉਂਕਿ ਇੱਥੇ ਗੱਡੀਆਂ ਦੀ ਸੈਂਟਰ ਦੇ ਵਿੱਚ ਜਿਹੜੀ ਹੈ ਗੱਡੀਆਂ ਦੀ ਪਾਰਕਿੰਗ ਛੱਡੀ ਗਈ ਸੀਗੀ, ਨਾ ਕਿ ਇੱਥੇ ਰੇਹੜੀ ਲਗਾਉਣ ਵਾਸਤੇ ਸੀ। ਇਹ ਚੁਪਾਟੀ ਹੈ, ਚੁਪਾਟੀ ਦੇ ਵਿੱਚ ਇਹ ਹੁੰਦਾ ਵੀ ਸਾਈਡਾਂ ਤੇ ਤੁਸੀਂ ਆਪਣਾ ਕਾਰੋਬਾਰ ਕਰ ਲਓ, ਸੈਂਟਰ 'ਚ ਜਿਹੜੀ ਪਬਲਿਕ ਆਉਂਦੀ ਆ ਉਹ ਆਪਣੀਆਂ ਗੱਡੀਆਂ, ਸਕੂਟਰ, ਮੋਟਰਸਾਈਕਲ ਖੜਾ ਕਰਕੇ ਤੁਹਾਡੇ ਕੋਲ ਆਉਣ ਗਾਹਕ ਤੁਹਾਡੇ, ਉਹਨਾਂ ਨੂੰ ਵੀ ਕਨਵੀਨੀਅੰਟ ਰਵੇ, ਤੁਹਾਨੂੰ ਵੀ ਕਨਵੀਨੀਅੰਟ ਰਵੇ।
ਜਿਸ ਤਰ੍ਹਾਂ ਆਮ ਲੋਕਾਂ ਵੱਲੋਂ ਸੜਕਾਂ ਤੇ ਕਬਜ਼ੇ ਕੀਤੇ ਜਾ ਰਹੇ, ਕੀ ਕਹਿਣਾ ਚਾਹੁੰਦੇ ਲੋਕ?
ਇੱਕ
ਭਾਜੀ, ਇਹ ਤਾਂ ਦੇਖੋ ਇੱਕ ਮਾਨਸਿਕਤਾ ਹੀ ਬਣ ਚੁੱਕੀ ਹੈ ਲੋਕਾਂ ਦੀ। ਤੁਸੀਂ ਮੇਰੇ ਨਾਲ ਚੱਲੋ, ਮੈਂ ਹੁਣ ਕਾਰਵਾਈ ਕਰਾਂਗਾ, ਵਿਦਇਨ ਫਿਫਟੀਨ ਮਿੰਟਸ ਮੇਰੇ ਉੱਥੋਂ ਨਿਕਲਣ ਦੀ ਦੇਰ ਆ, ਫੇਰ ਉਸੇ ਤਰ੍ਹਾਂ ਕਾਰ ਉੱਥੇ ਕਬਜ਼ੇ ਹੋ ਜਾਣੇ ਆ।
ਤੇ ਇੱਕ ਰੇਹੜੀ ਤੁਸੀਂ ਕਬਜ਼ੇ 'ਚ ਲਈ ਹੈ, ਲੈ ਕੇ ਗਏ ਆ ਟਰਾਲੀ ਨਾਲ ਤੁਹਾਡੇ, ਉਹ ਕਿਹਨਾਂ ਦੀ, ਉਹ ਕਲੀਅਰ ਹੋਇਆ ਕੁਛ?
ਹਾਂਜੀ, ਉਹ ਹਾਲੇ ਨਹੀਂ ਪਤਾ ਜੀ, ਜਿਹਦੀ ਹੋਏਗੀ ਪ੍ਰਧਾਨ ਜੀ ਨੂੰ ਕਹਿ ਤਾ ਇੱਥੇ ਦੇ, ਉਹ ਉੱਥੇ ਭੇਜ ਦੇਣਗੇ।
ਤੇ ਬਈ ਜੇ ਇਹ ਜੇ ਦੁਬਾਰਾ ਫੇਰ ਇਹ ਕਬਜ਼ੇ ਕਰਦੇ ਤਾਂ ਫੇਰ ਕੀ ਕਾਰਵਾਈ ਆ?
ਇਹ ਤਾਂ ਫਿਰ ਜ਼ਬਤੀ ਕਰਾਂਗੇ ਜੀ, ਫਿਰ ਤਾਂ ਉਸ ਤੋਂ ਬਾਅਦ।
ਜੋ ਸਾਨੂੰ ਉੱਪਰੋਂ ਆਰਡਰ ਆਉਣ ਉਹਦੇ ਅਕੋਰਡਿੰਗ ਕਾਰਵਾਈ।
ਤੇ ਤੁਹਾ- ਤੁਹਾਡੇ ਵੱਲੋਂ ਹੁਣ ਰੂਟੀਨ ਚੈਕਿੰਗ ਹੋਏਗੀ ਇਦਾਂ ਕਿ?
ਬ੍ਰਦਰ, ਮੈਂ ਤਾਂ ਦੇਖੋ, ਮੈਨੂੰ ਤਾਂ ਟੈਂਪਰੇਰੀ ਭੇਜਿਆ ਗਿਆ।
ਠੀਕ ਹੈ ਜੀ।
ਮੈਂ ਤਹਿ ਬਜ਼ਾਰੀ ਇੰਸਪੈਕਟਰ ਨਹੀਂ ਹੈਗਾ, ਮੈਂ ਸੈਨੇਟਰੀ ਇੰਸਪੈਕਟਰ ਹਾਂ। ਮੈਨੂੰ ਤਾਂ ਮੇਰੇ ਕਮਿਸ਼ਨਰ ਮੈਮ ਵੱਲੋਂ ਆਰਡਰ ਕੀਤੇ ਗਏ ਕਿ ਤੁਸੀਂ ਨਾਲ ਜਾਣਾ ਹੈ, ਕਾਰਵਾਈ ਕਰਕੇ ਆਣੀ ਹੈ, ਤੇ ਮੈਂ ਕਰ ਦਿੱਤੀ।
ਕੀ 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 ਨਾਮ ਤੁਹਾਡਾ, ਸ਼ੁਭ ਨਾਮ?
ਮੇਰਾ ਨਾਮ ਹਿਤੇਸ਼ ਕੁਮਾਰ ਸ਼ਰਮਾ ਜੀ।
ਤੇ ਨਾਲ ਤੁਹਾਡੇ ਇੰਸਪੈਕਟਰ ਸਾਹਿਬ ਕੌਣ ਸੀ?
ਉਹ ਤਰਨਪਾਲ ਹੈ ਜੀ, ਬਿਲਡਿੰਗ ਇੰਸਪੈਕਟਰ ਹੈ ਉਹ।